ਸਵੇਰ ਸਵੇਰ ਦਾ ਟਾਈਮ ਆ ਤੇ ਖੁਸ਼ ਤਾਂ ਉਹ ਗਈ ਖੁਸ਼ ਦੀ ਵੈਨ, ਖੁਸ਼ ਗਿਆ ਚਲਾ ਤੇ ਡੇਜ਼ੀ ਬੜੇ ਹੀ ਆਰਾਮ ਨਾਲ ਬੈਠੀ ਹੋਈ ਆ। ਤੇ ਮੌਸਮ ਵੇਖੋ ਆ ਧੁੰਦ ਧੁੰਦ ਜੀ ਵਾਲਾ ਹੈ। ਪੰਛੀ ਸ਼ਾਇਦ ਬੱਚੇ ਕੈਪਚਰ ਹੋ ਜਾਣ। ਪੰਛੀ ਵੀ ਇਸ ਵੇਲੇ ਖੁਸ਼ ਹੁੰਦੇ ਕਿਉਂਕਿ ਮੌਸਮ। ਤੇ ਬਾਕੀ ਅਸੀਂ ਖੋਲ ਲਿਆ, ਤੇ ਬਾਕੀ ਤੁਸੀਂ ਵੇਖੋ ਅਸੀਂ ਖੋਲ ਲਿਆ ਲਾਂਡਰੀ ਦਾ ਕੰਮ, ਕੱਪੜੇ ਹੀ ਕੱਪੜੇ। ਅਸੀਂ ਇਸ ਤਰ੍ਹਾਂ ਕੱਪੜੇ, ਇੱਧਰ ਵੇਖੋ ਕੱਪੜੇ ਹੀ ਕੱਪੜੇ, ਕੱਪੜੇ ਹੀ ਕੱਪੜੇ ਸਾਰੇ। ਪੀੜਾ ਸੈੱਟ ਤੇ ਵੀ ਕੱਪੜੇ, ਸਟੈਂਡ ਤੇ ਵੀ ਕੱਪੜੇ, ਦੀਵਾਨ ਬੈੱਡ ਤੇ ਵੀ ਕੱਪੜੇ, ਕੱਪੜੇ ਕੱਪੜੇ ਹੋਏ ਪਏ। ਸਮਝ ਲਓ ਅਸੀਂ ਖੋਲ ਹੀ ਲਿਆ। ਹਜੇ ਮਸ਼ੀਨ ਦੇ ਵਿੱਚ ਵੀ ਧੋਤੇ ਪਏ ਆ ਤੇ ਜਿਹੜੇ ਹੁਣ ਲੱਥੀ ਜਾਂਦੇ ਵੱਖਰੇ। ਪਤਾ ਨਹੀਂ ਕੀ ਚੱਕਰ ਆ, ਸਮਝ ਨਹੀਂ ਆਈ। ਭਾਂਡੇ ਤੇ ਕੱਪੜਿਆਂ ਨੇ ਕਿੰਨਾ ਜਲੂਸ ਕੱਢਿਆ ਹੋਇਆ। ਤੇ ਆਪੀ ਕੇ ਤੁਰ ਗਿਆ ਤੇ ਉਸ ਤੋਂ ਬਾਅਦ ਤਗੜੇ ਹੋ ਕੇ ਸਫਾਈਆਂ ਦਾ ਵੇਖੋ, ਸਫਾਈਆਂ ਕਰਨੀਆਂ। ਔਰ ਡਿਸ਼ ਵਾਸ਼ਰ ਕਾਫੀ ਦਿਨ ਹੋ ਗਏ ਮੈਂ ਯੂਜ਼ ਨਹੀਂ ਸੀ ਕਰਦੀ, ਉਹਦੇ ਵਿੱਚ ਆ ਪੱਕੇ ਹੀ ਭਾਂਡੇ ਰੱਖੇ ਹੋਏ ਸੀ ਤੇ ਉਹ ਰਾਤੀ ਕੱਢੇ, ਰਾਤੀ ਮੈਂ ਡਿਸ਼ ਵਾਸ਼ਰ ਯੂਜ਼ ਕੀਤਾ। ਅੱਕ ਜਾਈਦਾ ਵੀ ਭਾਂਡੇ ਧੋ ਧੋ ਕੇ। ਹੁਣ ਮੈਂ ਸੋਚਿਆ ਰਾਤ ਨੂੰ ਡਿਸ਼ ਵਾਸ਼ਰ ਚਲਾ ਦਿਆ ਕਰੂੰਗੀ। ਤੇ ਉਹ ਖਲਾਰਾ ਚੱਕਣਾ ਹੈ। ਉਹ ਕਮਰੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਹਜੇ ਕੰਬਲ ਸ਼ੰਬਲ ਉੱਦਾਂ ਹੀ ਪਏ ਆ, ਸਾਰੇ ਖਲਾਰੇ ਚੁੱਕਣੇ ਆ। ਅਸੀਂ ਹੁਣ ਪਹਿਲਾਂ ਲਾਉਣ ਲੱਗੇ ਆ ਚਾਹ ਨੂੰ ਚੁੱਟੀ। ਸਰਦਾਰ ਸਾਹਿਬ ਵੀ ਆ ਗਏ ਆ ਤੇ ਚਾਹ ਨੂੰ ਚੁੱਟੀ ਲਾ ਕੇ ਫਿਰ ਕੋਈ ਹੋਰ ਕੰਮ ਕਾਰ ਕਰਦੇ ਆ। ਇੱਕਦਮ ਜ਼ੋਰਦਾਰ ਮੀਂਹ ਆ ਗਿਆ ਤੇ ਇੱਧਰ ਵੇਖੋ ਟੈਂਪੂ ਵਿੱਚ ਬੈਠੇ ਸਾਰੇ ਛਤਰੀਆਂ ਲੈ ਕੇ, ਪਤਾ ਹੀ ਨਹੀਂ ਲੱਗਦਾ ਇੱਕਦਮ। ਹੁਣ ਇਹ ਨਿੱਕੀ ਨਿੱਕੀ ਕਣੀ ਸੀਗੀ, ਮੈਂ ਬਾਹਰ ਵੇਖਿਆ ਤੇ ਇੱਕਦਮ ਜ਼ੋਰਦਾਰ ਮੀਂਹ, ਤੇ ਹੁਣ ਫੇਰ ਰੁਕ ਗਿਆ। ਹੁਣ ਨਿੱਕੀ ਨਿੱਕੀ ਕਣੀ ਪੈਂਦੀ ਪਈ, ਜਿਵੇਂ ਇੱਕਦਮ ਪਰਨਾਲੇ ਨਹੀਂ ਵਗ ਜਾਂਦੇ ਸਾਉਣ ਮਹੀਨੇ ਦੇ, ਉਹੀ ਹਿਸਾਬ ਆ। ਸਾਰੇ ਪਾਸੇ ਹਰਾ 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 ਹੋਇਆ ਪਿਆ ਕੰਮ। ਆਵੇ ਜਿੱਥੇ ਕਿਤੇ ਰੁੱਖ ਆ ਉੱਥੇ ਸੁੱਕਾ ਰਹਿ ਜਾਂਦਾ, ਜਿੱਥੇ ਕਿਤੇ ਆ ਵਿਚਾਰੇ ਡਿਊਟੀਆਂ ਤੇ ਜਾਣ ਵਾਲੇ ਬੰਦੇ ਰੁਕੇ ਹੋਏ ਰੁੱਖਾਂ ਥੱਲੇ। ਗੁਰਦੁਆਰਾ ਸਾਹਿਬ ਸੁਧਾਰੇ ਦਾ। ਇੱਕਦਮ ਹੀ ਪਤਾ ਹੀ ਨਹੀਂ ਲੱਗਿਆ। ਤੇ ਇੱਧਰ ਵੇਖੋ ਫੇਰ ਇੰਨੇ ਕੱਪੜੇ ਤੈ ਕੁਛ ਰੱਖ ਆਈ, ਕੁਛ ਰੱਖੀ ਜਾਂਦੀ ਪਈ ਸੀ ਤੇ ਆ ਫੇਰ ਇੰਨੇ, ਕਿਉਂਕਿ ਬਾਹਰ ਤਾਂ ਸੁੱਕਣੇ ਨਹੀਂ। ਹੁਣ ਮੇਰਾ ਇਰਾਦਾ ਸਟੋਰ ਰੂਮ 'ਚ ਪੱਖਾ ਚਲਾ ਕੇ ਇਹ ਸਟੈਂਡ ਉੱਥੇ ਲਾ ਦਿੰਨੀ, ਨਾਲੇ ਤਾਂ ਇੱਥੇ ਖਲਾਰਾ ਖਲੂਰਾ ਭੈੜਾ ਨਹੀਂ ਲੱਗਦਾ। ਤੇ ਹਜੇ ਘਰ ਦੀ ਸੈਟਿੰਗ ਕਰਨ ਵਾਲੀ ਏ, ਇਗਨੋਰ ਕਰਿਓ, ਹਜੇ ਸਵੇਰ ਸਵੇਰ ਦਾ ਟਾਈਮ ਆ। ਤੇ ਇੱਧਰ ਵੇਖੋ, ਉੱਧਰ ਕਣੀਆਂ ਨਹੀਂ ਦਿਸਦੀਆਂ, ਇੱਧਰ ਕਣੀਆਂ ਵੀ ਦਿਸ ਰਹੀਆਂ। ਉਸ ਪਾਸੇ ਵਾਰੀ ਵੱਟੇ ਪੈਂਦਾ ਮੀਂਹ।
ਮਿੰਟੋ ਮਿੰਟੀ ਆ ਤਾਂ ਸੱਚੀ ਰੋਜ਼ ਇੱਕੋ ਹੀ ਗੱਲ ਹੋ ਜਾਂਦੀ ਪਹਾੜੀ ਇਲਾਕੇ ਵਾਲੀ। ਬੜਾ ਪੈਲਸ 'ਚ ਵੀ ਦੇਖੋ ਅਸੀਂ ਸਪਰੇਅ ਵੀ ਕੀਤੀ, ਘਾਹ ਹੀ ਘਾਹ, ਬੜਾ ਜੀ ਕਾਹਲਾ ਪੈਂਦਾ ਵੈਸੇ ਇਹਨਾਂ ਚੀਜ਼ਾਂ ਤੋਂ। ਮੈਂ ਤਾਂ ਕੱਲ੍ਹ ਥੱਲੇ ਗਈ ਸੀ, ਮੈਨੂੰ ਇੱਥੇ ਸਮੈਲ ਜੀ ਆਈ ਜਾਵੇ। ਆਹ ਚੀਜ਼ਾਂ ਨੀਟ ਐਂਡ ਕਲੀਨ ਕਰਵਾਉਣੀਆਂ, ਬੰਦੇ ਵਿਹਲੇ ਨਹੀਂ ਹੋ ਰਹੇ। ਉਹ ਕਹਿੰਦੇ ਸੀ ਦੋ ਚਾਰ ਦਿਨ ਦਾ ਟਾਈਮ ਦਿਓ, ਫਿਰ ਅਸੀਂ ਆ ਕੇ ਸਾਫ਼ ਕਰ ਜਾਂਗੇ। ਤੇ ਪਤਾ ਨਹੀਂ ਕਿੱਧਰੋਂ ਬੱਦਲੀ ਆਏ। ਇੱਧਰ ਵੇਖੋ ਸੂਰਜ, ਸੂਰਜ ਵੀ। ਤੇ ਅਜੇ ਖਿਲਾਰੇ ਸਾਰੇ ਸਮੇਟਣ ਵਾਲੇ ਆ। ਤੇ ਇੱਧਰ ਜੱਗ ਸਿਰ ਪੱਗ ਬੰਨ੍ਹਦਾ ਪਿਆ। ਹਾਂਜੀ, ਕੱਲ੍ਹ ਸੀ ਜੱਗ ਸਿਰ ਦਾ ਜਨਮ ਦਿਨ। ਇੱਧਰ ਵਿਖਾ ਬਰਥਡੇ ਬੁਆਏ।
ਹੂੰ।
ਅਸੀਂ ਨਹੀਂ ਮਨਾਇਆ ਬਰਥਡੇ ਕਿਉਂਕਿ ਸਾਨੂੰ ਕੀ ਕਰਦਾ ਹੈ, ਖਰਾਬ ਕਰਦਾ ਹੈ।
ਬਰਥਡੇ ਬੂਡੇ ਤਾਂ ਨਹੀਂ ਮਨਾਉਣਾ।
ਹੁਣ ਇਹਨੇ ਆਪ ਹੀ ਕਿਹਾ, ਕਹਿੰਦਾ ਹੁਣ ਬਰਥਡੇ, ਕਿਉਂਕਿ ਸਿਆਣਾ ਹੋ ਗਿਆ ਨਾ। ਪਹਿਲਾਂ ਤਾਂ ਇੱਕ ਵੀ ਬਰਥਡੇ ਨਹੀਂ ਸੀ ਨਾ ਮਨਾਉਂਦੇ ਹੁੰਦੇ ਤੇ ਗੁੱਸਾ ਕਰ ਲੈਂਦਾ ਸੀ। ਤੇ ਹੁਣ ਆਪ ਹੀ ਐਤਕੀ ਕਹਿੰਦਾ ਕਹਿੰਦਾ ਮੰਮੀ ਮੈਂ ਬਰਥਡੇ ਨਹੀਂ ਮਨਾਉਣਾ, ਮੈਂ ਕੋਈ ਚੰਗਾ ਕੰਮ ਕਰਨਾ। ਸੋ ਕੱਲ੍ਹ ਤਾਂ ਸੰਡੇ ਸੀ, ਸਾਰੇ ਬਿਜ਼ੀ ਸੀਗੇ। ਇੱਕ ਮਿੰਟ, ਤੁਹਾਨੂੰ ਮੈਂ ਬਾਅਦ ਚ ਗੱਲ ਦੱਸਦੀ ਆ। ਤੇ ਬਾਅਦ ਚ ਇੱਧਰ ਵੇਖੋ, ਇੱਥੋਂ ਦਾ ਮਨੋਰੰਜਨ। ਵਾਓ, ਕਿੰਨਾ ਇੰਜੋਏ ਕਰਦੇ ਪਏ ਨਾ। ਵੈਸੇ ਕੰਮ ਦੇ ਨਾਲ ਨਾਲ ਇੰਜੋਇਮੈਂਟ ਵੀ ਜ਼ਰੂਰੀ ਆ। ਤੇ ਹੁਣ ਇਹ ਕਹਿੰਦਾ ਵੀ ਮੈਂ ਕੋਈ ਵਧੀਆ ਜਿਹਾ ਕੰਮ ਕਰਨਾ। ਕਹਿੰਦਾ ਸੀ ਮੈਂ ਜਿਵੇਂ ਰੁੱਖ ਲਾਉਣੇ ਆ ਇਸ ਵਾਰ ਬਰਥਡੇ ਤੇ, ਤੇ ਸ਼ਾਇਦ ਅੱਜ ਜਾਣ ਰੁੱਖ ਲੈਣ ਜਾਣ ਤੇ ਫਿਰ ਲਾਉਣਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਇੱਕ ਗੁੱਡ ਮੋਟੀਵੇਸ਼ਨ ਕਹਿ ਸਕਦੇ ਆ, ਇੱਕ ਚੰਗੀ ਸਿੱਖਿਆ ਕਹਿ ਸਕਦੇ ਆ ਆਉਣ ਵਾਲੀ ਪੀੜ੍ਹੀ ਲਈ, ਕਿਉਂਕਿ ਕੇਕ ਕੱਟਣਾ ਉਹ ਦੋ ਤਿੰਨ ਹਜ਼ਾਰ ਰੁਪਈਆ ਖਰਚਾ ਕਰਨਾ, ਉਹੀ ਦੋ ਤਿੰਨ ਹਜ਼ਾਰ ਰੁਪਈਆ ਲਾਓ ਤੇ ਭਲਾ ਰੁੱਖਾਂ ਦੇ ਤਾਂ ਪੰਜ ਵੀ ਲਾ ਦਿਓ ਹਨਾ, ਉਹ ਤਾਂ ਵੀ ਆਪਣੇ ਲਈ ਫਾਇਦੇ ਆ। ਆਉਣ ਵਾਲੀਆਂ ਪੀੜ੍ਹੀਆਂ ਛਾਂ ਲੈਣਗੀਆਂ ਤੇ ਬੱਚੇ ਆਪਣਿਆਂ ਨੂੰ ਇੱਕ ਚੰਗੀ ਸੇਧ ਮਿਲਦੀ ਆ। ਸੋ ਤੁਸੀਂ ਵੀ ਐਵੇਂ ਕਰਿਓ, ਅਸੀਂ ਵੀ ਅੱਜ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਅੱਜ ਸ਼ਾਇਦ ਅਸੀਂ ਜਾਈਏ ਤੇ ਕੁਝ ਕੁ ਫਲਦਾਰ ਤੇ ਕੁਝ ਕੁ ਛਾਂ ਵਾਲੇ ਬੂਟੇ ਲੈ ਕੇ ਆਵਾਂਗੇ ਤੇ ਫਿਰ ਲਾਵਾਂਗੇ, ਪਿਆਰੇ ਪਿਆਰੇ ਮਤਲਬ ਮੂਮੈਂਟ ਬਣਾਵਾਂਗੇ ਤੇ ਨਾਲ ਕੈਪਚਰ ਕਰਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਦਿਖਾਇਓ ਤੇ ਉਹ ਵੀ ਆਪਣੇ ਬਰਥਡੇ ਤੇ ਕੇਕ ਦੀ ਜਾਂ ਪਾਰਟੀ ਦੀ ਜਿੱਦ ਕਰ ਨਾ ਕਰਨ, ਕਿਉਂਕਿ ਬਾਹਰ ਦਾ ਖਾ ਖਾ ਕੇ ਨਾਲੇ ਤਾਂ ਬੱਚਿਆਂ ਦੀ ਸਿਹਤ ਵਿਗੜਦੀ ਆ ਤੇ ਨਾਲੇ ਆਪਣਾ ਖਰਚਾ ਫਜ਼ੂਲ ਹੁੰਦਾ ਹੈ। ਤੇ ਜੇਕਰ ਆਪਾਂ ਫਲਦਾਰ ਤੇ ਛਾਂਦਾਰ ਬੂਟੇ ਲਾਵਾਂਗੇ ਤੇ ਉਹਦੇ ਨਾਲ ਆਪਣੀ ਸਿਹਤ ਨੂੰ ਫਾਇਦਾ ਹੋਊਗਾ। ਸੋ ਇਸੇ ਕਰਕੇ ਅਸੀਂ ਐਤਕੀ ਫੈਸਲਾ ਲਿਆ ਏ। ਪਹਿਲੋਂ ਕੋਈ ਬਰਥਡੇ ਇਹਨਾਂ ਦਾ ਬਿਨਾਂ ਕੇਕ ਤੋਂ ਨਹੀਂ ਗਿਆ। ਭਲਾ ਮਤਲਬ ਬੱਚੇ ਹੁੰਦੇ ਸੀ, ਛੋਟੇ ਹੁੰਦੇ ਸੀ, ਇਹਨਾਂ ਨੇ ਰੁੱਸ ਕੇ ਬਹਿ ਜਾਣਾ, ਸਾਨੂੰ ਮਜਬੂਰੀ 'ਚ ਲਿਆਉਣਾ ਪੈਣਾ। ਮਤਲਬ ਕਈ ਵਾਰੀ ਸਾਡਾ ਆਪਦਾ ਮੂਡ ਨਾ ਹੋਣਾ ਤਾਂ ਵੀ ਲੈ ਕੇ ਆਉਣਾ। ਵੈਸੇ ਤਾਂ ਹਰ ਮਾਂ-ਬਾਪ ਚਾਹੁੰਦਾ ਆਪਣੇ ਬੱਚਿਆਂ ਨੂੰ ਖੁਸ਼ ਰੱਖਣਾ, ਪਰ ਜਦੋਂ ਬੱਚੇ ਸਿਹਤ ਤੇ ਆ ਜਾਂਦੇ ਆ ਤੇ ਉਦੋਂ ਖੁਸ਼ੀ ਹੁੰਦੀ ਆ, ਕਿਉਂਕਿ ਹੁਣ ਜਿਵੇਂ ਜਿਵੇਂ ਬੱਚੇ ਵੱਡੇ ਹੋ ਰਹੇ ਆ, ਜਗਸੀਰ ਨੂੰ ਖੁਸ਼ ਫੋਲੋ ਕਰਦਾ, ਹੋ ਸਕਦਾ ਹੈ ਇੱਕ ਮਹੀਨੇ ਬਾਅਦ ਉਹਦਾ ਬਰਥਡੇ ਆ ਐਤਕੀ ਅਸੀਂ ਕੁਛ ਨਹੀਂ ਕਹਿਣਾ, ਦੇਖਦੇ ਆ ਜਗਸੀਰ ਵੱਲ ਵੇਖ ਕੇ ਉਹ ਕੀ ਕਹਿੰਦਾ ਕਿ ਉਹਨੂੰ ਕੋਈ ਮੋਟੀਵੇਸ਼ਨ ਮਿਲਦੀ ਆ, ਉਹ ਕੀ ਕਰਦਾ ਕਿ ਜਗਸੀਰ ਨੇ ਜੇ ਬੂਟੇ ਲਾਏ ਤੇ ਮੈਂ ਵੀ ਲਾਉਣੇ ਆ। ਜੇ ਕੋਈ ਚੰਗੇ ਕੰਮ ਕਰਦੇ ਆ ਬੱਚੇ ਆਪਣੇ ਤੇ ਵਧੀਆ ਲੱਗਦਾ। ਸੋ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਕਿ ਬੱਚਿਆਂ 'ਚ ਇੰਨੀ ਕੁ ਸੋਝੀ ਆ ਗਈ। ਵੇਖ ਲਾ ਕੋਮਲ, ਤੁਹਾਡੇ ਤੁਹਾਡੇ ਨਹੀਂ ਪਿਆ?
ਭੋਰਾ ਵੀ ਨੀ, ਸਾਡੇ ਇੱਕ ਛਿੱਟ ਵੀ ਨੀ ਪਈ ਮੀਂਹ ਦੀ।
ਕਮਾਲ ਹੋ ਗਈ, ਵੇਖ ਲੈ ਨਾ, ਜਿਵੇਂ ਆਂਦੇ ਨੇ ਨਾ ਸਾਉਣ ਦਾ ਛੜਾਕੇ, ਉਹ ਹਿਸਾਬ ਕਿਤਾਬ ਹੀ ਹੋਇਆ।
ਹਾਂਜੀ। ਉਹ ਹਿਸਾਬ ਬਣ ਗਿਆ।
ਤੇ ਮੈਂ ਇੱਕ ਸਕਿੰਟ ਪਹਿਲਾਂ ਵੇਖਿਆ ਬਾਰੀ ਥਾਣੀ ਕੁਛ ਨਹੀਂ ਸੀਗਾ। ਮੈਂ ਜਗਸੀਰ ਨੂੰ ਕਹੀ ਜਾਵਾਂ, ਜਗਸੀਰ ਲੱਗਦਾ ਮੀਂਹ ਆ ਜਾਣਾ, ਤੇ ਇੱਕ ਮਿੰਟ ਦੇ ਬਾਅਦ ਚ ਵੇਖਿਆ, ਇੱਕ ਮਿੰਟ ਤੋਂ ਬਾਅਦ ਚ ਤੇ ਮੀਂਹ ਪੈ ਕੇ ਹਿਸਾਬ ਨਾਲ ਹਟ ਵੀ ਗਿਆ।
ਹਾਂਜੀ। ਹਟ ਵੀ ਗਿਆ।
ਤਾਂ ਮੈਂ ਤੈਨੂੰ ਕਾਲ ਕੀਤੀ ਸੀ, ਮੈਂ ਕਿਹਾ ਵੀ ਮੀਂਹ ਚ ਨਾ ਆਈ, ਚੱਲ ਮੀਂਹ ਰੁਕ ਜੇ।
ਹਾਂਜੀ।
ਤੇ ਕੋਮਲ ਕਹਿੰਦੀ ਸਾਡੇ ਤਾਂ ਕੁਛ ਵੀ ਨਹੀਂ।
ਮੈਂ ਪਹਿਲਾਂ ਸੋਚ ਮੈਂ ਉਦੋਂ ਨਾ ਅੰਦਰ ਬੈਠੀ ਹੋਈ ਸੀ ਤੇ ਮੈਂ ਜਦੋਂ ਬਾਹਰ ਵੇਖਿਆ, ਮੈਂ ਕਿਹਾ ਮੰਮੀ ਆਪਣੇ ਮੀਂਹ ਆ ਗਿਆ। ਮੰਮੀ ਕਹਿੰਦੇ ਨਹੀਂ ਆਪਣੇ ਤਾਂ ਨਹੀਂ ਆਇਆ। ਮੈਂ ਕਿਹਾ ਆਂਟੀ ਜੀ ਨੇ ਫੋਨ ਕੀਤਾ ਵੀ ਚੱਲ ਮੀਂਹ ਪੈਂਦਾ ਪਿਆ, ਰੁਕ ਕੇ ਆ ਜੀ, ਵੀ ਮੀਂਹ ਚ ਨਾ ਆਈ।
ਹਾਂ, ਮੈਂ ਕਿਹਾ ਮੈਂ ਉਹਨੂੰ ਪਹਿਲਾਂ ਫੋਨ ਕੀਤਾ ਸੀ, ਆ ਜਾ ਛੇਤੀ ਆਪਾਂ ਵਲੌਗ ਬਣਾਉਣਾ ਹੈ। ਤੇ ਬਾਅਦ ਵਿੱਚ ਮੈਂ ਕਿਹਾ ਨਹੀਂ ਵੀ ਕੋਮਲ ਨੇ ਤਾਂ ਮੀਂਹ 'ਚ ਵੀ ਆ ਜਾਣਾ, ਕਿਉਂਕਿ ਜਦੋਂ ਮੈਂ ਇਹਨੂੰ ਕਹਿ ਫੇਰ ਨਹੀਂ ਵੇਖਦੀ ਹੁੰਦੀ ਮੀਂਹ ਕਣੀ।
ਹਾਂਜੀ। ਹਾਂਜੀ, ਫਿਰ ਉਹ ਮੰਮੀ ਕਹਿੰਦੇ, ਮੈਂ ਕਿਹਾ ਚੱਲ ਇਹ ਨਾ ਹੋਵੇ ਕਿ ਤੁਹਾਡੇ ਇੱਧਰੋਂ ਪੈ ਕੇ ਹਟੇ ਤੇ ਸਾਡੇ ਸ਼ੁਰੂ ਹੋ ਜਾਵੇ। ਫਿਰ ਮੈਂ ਕਿਹਾ ਜਿੰਨਾ ਚਿਰ ਨਹੀਂ ਪੈਂਦਾ ਅੱਡੇ ਤੇ ਤਾਂ ਪਹੁੰਚਾ, ਬੱਸ ਤੇ ਚੜ੍ਹ ਕੇ ਤਾਂ ਫਿਰ ਮੈਂ ਅੱਗੇ ਆ ਹੀ ਜਾਣਾ।
ਹੂੰ ਹਾਂ, ਬਾਕੀ ਮੈਂ YouTube family ਤੁਹਾਨੂੰ ਇੱਕ ਹੰਬਲ ਰਿਕੁਐਸਟ ਕਰਨੀ ਆ। ਰਿਕੁਐਸਟ ਕੀ, ਇਹ ਤਾਂ ਤੁਹਾਡਾ ਆਪਦਾ ਹੀ ਫਰਜ਼ ਬਣਦਾ ਹੈ ਕਿ ਕੱਲ ਸੀ ਮੇਰੇ ਬੇਟੇ ਦਾ ਬਰਥਡੇ, ਕੱਲ ਤਾਂ ਮੈਂ ਵਲੌਗ ਨਹੀਂ ਬਣਾਇਆ, ਤੇ ਅੱਜ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ ਕਿ ਜਗਸੀਰ ਦਾ ਬਰਥਡੇ ਆ ਤੇ ਤੁਸੀਂ ਉਹਨੂੰ ਭਰ ਭਰ ਕੇ ਵਿਸ਼ੇਸ ਦੇਣੀਆਂ, ਬਹੁਤ ਸਾਰੀਆਂ ਸ਼ੁਭ ਇੱਛਾਵਾਂ ਦਿਓ ਜੇ, ਆਸ਼ੀਰਵਾਦ ਦਿਓ ਜੇ, ਵੱਡੇ ਆਸ਼ੀਰਵਾਦ ਛੋਟੇ ਪਿਆਰ ਦੇਣ, ਤੇ ਜਿਹੜੇ ਦੇ ਹਾਨ ਪਰਵਾਨ ਉਹ ਇਹਨੂੰ ਭਰ ਭਰ ਕੇ ਵਿਸ਼ੇਸ ਦਿਓ ਤੇ ਆਉਣ ਵਾਲੇ ਇਹਦੇ ਫਿਊਚਰ ਦੀ, ਚੰਗੇ ਫਿਊਚਰ ਦੀ ਮਨੋਕਾਮਨਾ ਕਰਦੇ ਆ। ਵਾਹਿਗੁਰੂ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਦੇਵੇ, ਸੱਚੇ ਪਾਤਸ਼ਾਹ ਹਰ ਇੱਕ ਧੀ ਪੁੱਤ ਨੂੰ ਸਮੱਤ ਬਖਸ਼ੇ ਤੇ ਇਸੇ ਤਰ੍ਹਾਂ ਹੀ ਬੱਚੇ ਆਪਣੇ ਚੰਗੇ ਇਨਸਾਨ ਬਣਨ, ਚੰਗੇ ਪਾਸੇ ਵੱਲ ਲੱਗਣ। ਸੋ ਜਰੂਰ ਵਿਸ਼ ਕਰਿਓ, ਸਾਨੂੰ ਵਧੀਆ ਲੱਗੂਗਾ। ਬੇਟੇ ਨੂੰ ਤੁਸੀਂ ਹੈਪੀ ਬਰਥਡੇ ਲਿਖ ਕੇ ਜਰੂਰ ਵਿਸ਼ ਕਰਨਾ। ਤੇ ਫਰੰਟ ਤੋਂ ਮੰਜ਼ਰ ਇਸ ਤਰ੍ਹਾਂ ਕੁਝ, ਟਰੈਕਟਰ ਖੜੇ ਹੋਏ ਆ, ਉਹ ਰੁੱਕ ਕੇ ਸ਼ਾਇਦ ਆਪਦਾ ਨਾਸ਼ਤਾ ਪਾਣੀ ਕਰ ਰਿਹਾ, ਮੈਨੂੰ ਲੱਗਦਾ ਚਾਹ ਰੋਟੀ ਖਾ ਰਿਹਾ ਸੁਬਾਹ ਦਾ। ਤੇ ਕਿਤੇ ਜਾ ਰਹੇ ਸੀ ਤੇ ਉਹਨਾਂ ਨੇ ਖੁੱਲਾ ਜਿਹਾ ਥਾਂ ਵੇਖ ਕੇ ਤੇ ਹਰ ਕੋਈ ਭੈਣ ਭਰਾ ਰੁਕ ਜਾਂਦਾ। ਚਲੋ ਵਧੀਆ ਹੈ, ਇੱਕ ਸਮਾਜ ਸੇਵਾ ਵੀ ਹੋ ਜਾਂਦੀ, ਪੈਲਸ ਦਾ ਇਹ ਫਾਇਦਾ ਹੈ, ਤੇ ਇੱਕ ਚਲੋ ਆਪਣਾ ਰੁਜ਼ਗਾਰ ਵੀ ਬਣਿਆ ਹੋਇਆ। ਹਾਂ, ਭੋਲੂ ਵਿਚਾਰਾ ਬੈਠਾ ਹੋਇਆ ਇਕੱਲਾ, ਬੜਾ ਸੈਡ ਸੈਡ ਜਿਹਾ, ਇਹਦੇ ਨਾਲ ਕੋਈ ਗੱਲਾਂ ਹੀ ਨਹੀਂ ਕਰਦਾ। ਤੇ ਆਪਣੇ ਬੂਟੇ, ਆ ਹਾ ਹਾ, ਇਹਨੂੰ ਕੀ ਹੋ ਗਿਆ? ਪਾਣੀ ਪੈਣ ਵਾਲਾ, ਤਰੇੜਾਂ ਪਾੜ ਗਈਆਂ। ਇਹਨਾਂ ਨੂੰ ਪਹਿਲਾਂ ਜ਼ਿਆਦਾ ਪਾਣੀ ਪੈ ਰਿਹਾ ਸੀ, ਅਸੀਂ ਘਟਾਤਾ ਸੀ, ਸੋ ਅੱਜ ਪਾਉਣੇ ਆ। ਤਾਂ ਲੱਗ ਹੀ ਨਕਲੀ ਰਿਹਾ ਬਿਲਕੁਲ, ਇਹਨੂੰ ਕੋਈ ਕਹਿੰਦਾ ਹੀ ਨਹੀਂ ਅਸਲੀ। ਮੈਨੂੰ ਤਾਂ ਚੇਤਾ ਹੀ ਭੁੱਲ ਜਾਂਦਾ ਵੀ ਇਹ ਅਸਲੀ ਬੂਟਾ, ਪਰ ਆ ਫੁੱਲ ਨਕਲੀ ਆ। ਮੈਂ ਇਹੋ ਜਿਹੀਆਂ ਪੁੱਠੇ ਕੰਮ ਕਰਦੀ ਰਹਿੰਦੀ ਆ।
ਚਲੋ ਵੀ ਹੁਣ ਕੱਪੜੇ ਸੰਭਾਲ ਲਈਏ, ਤੁਹਾਡੇ ਨਾਲ ਗੱਲਾਂ ਬਹੁਤ ਹੋ ਗਈਆਂ। ਇਹ ਆ ਜਗਸਿਰ ਦੇ ਕੱਪੜੇ, ਇਹ ਜਾਣਗੇ ਜਗਸਿਰ ਦੀ ਅਲਮੀਰਾ 'ਚ ਤੇ ਖੁਸ਼ ਦੇ ਖੁਸ਼ ਦੀ ਅਲਮੀਰਾ 'ਚ। ਸ਼ੁਕਰ ਆ ਜਗਸਿਰ ਇੰਨਾ ਕੁ ਸਿਆਣਾ ਹੋ ਗਿਆ ਹੈ, ਜਦੋਂ ਉੱਠਦਾ ਤੇ ਬੈੱਡ ਦੀ ਚਾਦਰ ਸੈੱਟ ਕਰ ਦਿੰਦਾ। ਪਹਿਲੋਂ ਤਾਂ ਜਿਉਂ ਦੀ ਤਿਉਂ ਬਲੈਂਕਟ ਸਾਰਾ ਕੁਝ ਉੱਥੇ ਹੀ, ਤੇ ਹੁਣ ਥੋੜਾ ਜਿਹਾ ਸੁਧਰਿਆ ਇਹਦਾ ਵੀ, ਮਤਲਬ ਅੱਗੇ ਹਰ ਦੂਜੇ ਦਿਨ ਮੈਨੂੰ ਅਲਮਾਰੀ ਸੈੱਟ ਕਰਨੀ ਪੈਂਦੀ ਸੀ, ਹੁਣ ਕਾਫੀ ਦਿਨ ਹੋ ਗਏ ਆ ਨਹੀਂ ਸੈੱਟ ਕੀਤੀ, ਫਿਰ ਵੀ ਸਹੀ ਆ ਕਾਫੀ ਹੱਦ ਤੱਕ। ਤੇ ਹੁਣ ਆਪਾਂ ਸਜਾ ਦਈਏ ਕੱਪੜੇ, ਬਹੁਤ ਹੁੰਦੇ ਆ ਰੋਜ਼। ਇਹਨਾਂ ਨੇ ਕੀ ਕਰਨਾ ਹੁੰਦਾ, ਜਿਹੜੇ ਡੇਲੀ ਪਾ ਕੇ ਜਾਂਦੇ ਆ ਨਾ, ਡੇਲੀ ਧਵਾਉਣੇ ਹੁੰਦੇ ਆ। ਤੇ ਮੈਂ ਵੀ ਕਹਿੰਦੀ ਚਲੋ ਜੇ ਬੱਚੇ ਜਿਵੇਂ ਖੁਸ਼ ਉਵੇਂ ਅਸੀਂ ਖੁਸ਼, ਬਸ ਇੱਕ ਚੰਗੇ ਇਨਸਾਨ ਬਣ ਜਾਣ। ਸੇਵਾ ਪਾਣੀ ਕਰਨਾ ਸਾਡਾ ਧਰਮ ਆ ਤੇ ਫਰਜ਼ ਆ। ਉਹ ਕੰਬਲ ਰੱਖ ਗਿਆ ਤਹਿ ਲਾ ਕੇ, ਕਦੇ ਵੀ ਨਹੀਂ ਇਹਨੇ ਕੰਬਲ ਤਹਿ ਲਾਇਆ, ਪਤਾ ਨਹੀਂ ਹੁਣ ਥੋੜਾ ਜਿਹਾ ਮੈਂ ਸਿਆਣਾ ਹੋ ਗਿਆ ਅੱਗੇ ਨਾਲੋਂ। ਤਾਰੀਫ ਤਾਂ ਨਹੀਂ ਕਰੀਦੀ ਮੂੰਹ ਤੇ, ਪਰ ਆਹ ਮੰਮੀ ਆਹ ਇਹਦੀਆਂ ਪੱਗਾਂ ਉੱਤੇ ਮੈਂ ਐਕਸਟਰਾ ਤੌਲੀਏ ਰੱਖ ਦਿੰਦੀ, ਕੋਈ ਆਇਆ ਗਿਆ ਹੋਵੇ। ਦੋ ਤਿੰਨ ਅਜੇ ਕੱਢੇ ਹੋਏ ਸੀ, ਉਹ ਧੋਤੇ ਹੋਏ ਆ, ਸੁੱਕੇ ਨਹੀਂ ਅਜੇ, ਤੇ ਉਹਨੂੰ ਧੁੱਪ ਜਦੋਂ ਲੱਗੀ ਲਵਾ ਕੇ ਫਿਰ ਰੱਖੂੰਗੀ ਇੱਥੇ। ਇੱਥੇ ਪੱਗਾਂ ਤੇ ਇੱਥੇ ਤੁਹਾਨੂੰ ਪਤਾ ਜਗਸਿਰ ਦੇ ਕੱਪੜੇ ਹੁੰਦੇ ਆ। ਤੇ ਆਹ ਤਾਂ ਸਾਡੇ ਸਰਦੀਆਂ ਵਾਲੇ ਕੋਟ ਕਾਟ, ਕੋਟ ਤੇ ਕਾਟ। ਇੱਧਰ ਦੀ ਹਾਲਤ ਵੇਖੀਏ, ਨਾਟ ਬੈਡ। ਆਹ ਹੋ ਗਏ ਸਰਦਾਰ ਜੀ ਦੇ ਤੇ ਆਹ ਹੋ ਗਏ, ਆ ਵੀ ਸਰਦਾਰ ਜੀ ਦੇ, ਕਿਉਂਕਿ ਖੁਸ਼ ਦੇ ਕੱਪੜੇ ਸਾਰੇ ਮੈਂ ਚੱਕਤੇ ਸੀ ਇੱਥੋਂ ਜਦੋਂ ਛੁੱਟੀਆਂ 'ਚ ਗਿਆ ਚਲਾ ਸੀਗਾ। ਇੱਥੇ ਇੱਕ ਪੱਗ ਕਿਵੇਂ, ਤੇ ਇੱਥੇ ਵੀ ਤੁਹਾਨੂੰ ਪਤਾ ਉਹ ਪੱਗਾਂ ਪਈਆਂ ਹੋਈਆਂ ਆ। ਸਰਦਾਰ ਜੀ ਦੇ ਕੱਪੜੇ ਕੁਛ ਕੁ ਵਿੱਚ ਖੁਸ਼ ਦੇ ਹੈਗੇ ਆ ਵੀ ਉੱਪਰ ਉੱਪਰ ਪਏ ਹੋਏ ਆ, ਬਾਕੀ ਜ਼ਿਆਦਾ ਸਰਦਾਰ ਜੀ ਦੇ ਹੀ ਨੇ। ਤੇ ਆਹ ਵਾਲੇ ਸਰਦੀਆਂ ਵਾਲੇ ਕੱਪੜੇ ਮੈਂ ਚੱਕਦੀ ਨਹੀਂ ਹੁੰਦੀ, ਮੈਂ ਕਹਿੰਦੀ ਚਲੋ ਵਧੀਆ ਇੱਥੇ, ਕਿਉਂਕਿ ਹੋਰ ਇੱਥੇ ਹੈਂਗ ਕੁਛ ਹੋਣਾ ਨਹੀਂ, ਤੇ ਇਹ ਸੰਭੇ ਰਹਿੰਦੇ ਆ। ਤੇ ਇਹ ਪੱਗ ਨੂੰ ਪੱਗਾਂ ਵਾਲੀ ਸਾਈਡ। ਤੇ ਮੈਨੂੰ ਐਵੇਂ ਆਰਗੇਨਾਈਜ਼ ਕਰਨਾ ਬੜਾ ਵਧੀਆ ਲੱਗਦਾ। ਤੇ ਉਸ ਦਿਨ ਲਾਈਵ ਵਾਲੇ ਦਿਨ ਕਮੈਂਟ ਆਇਆ ਸੀਗਾ ਕੋਈ ਆ ਜਿਹੜਾ ਇਹ ਚੀਜ਼ਾਂ, ਕਿਉਂਕਿ ਮੈਂ ਵੀ ਆਰਗੇਨਾਈਜ਼ ਕਰਨਾ ਨਾ, ਅਜੇ ਵੀ ਮੈਂ ਬਹੁਤ ਵੀਡੀਓ ਵੇਖਦੀ ਆਰਗੇਨਾਈਜ਼ ਦੀਆਂ, ਮੈਨੂੰ ਬੜਾ ਸ਼ੌਂਕ ਹੈ ਕੋਈ ਵਧੀਆ ਜਿਹੀ ਤਕਨੀਕ ਹੋਵੇ। ਹੈਗੀਆਂ ਚੀਜ਼ਾਂ ਪਰ ਉਹ ਸਮਾਨ ਮਤਲਬ ਲਿਆਉਣਾ ਪੈਣਾ, ਤੇ ਮੈਂ ਕਹਿੰਦੀ ਹਜੇ ਖਰਚਾ ਕੀ ਕਰਨਾ ਵੀ ਜਦੋਂ ਮੇਰੇ ਕੋਲ ਸਲੂਨ ਦੇ ਪੈਸੇ ਪੂਸੇ ਹੱਥ 'ਚ ਆਉਂਦੇ ਹੁੰਦੇ ਨਾ, ਉਦੋਂ ਮੈਂ ਖਰਚਾ ਕਰਦੀ ਹੁੰਦੀ ਆ। ਤੇ ਹੋਰ ਵੀ ਵਧੀਆ ਤਰੀਕੇ ਨਾਲ ਮੈਂ ਅਲਮਾਰੀ ਨੂੰ ਆਰਗੇਨਾਈਜ਼ ਕਰਨਾ ਚਾਹੁੰਦੀ ਆ, ਬਾਕੀ ਜਿਹੜੇ ਹੋਰ ਕੋਈ ਬਾਹਰ ਅੰਦਰ ਕੱਪੜੇ ਉਹਨਾਂ ਨੂੰ ਚੰਗੀ ਤਰ੍ਹਾਂ। ਤੇ ਪਹਿਲਾਂ ਨਾਲੋਂ ਬੜਾ ਸੁਧਾਰ ਆ ਗਿਆ, ਇਸ ਤੋਂ ਵੀ ਜ਼ਿਆਦਾ ਹੋਰ ਸੁਧਾਰ ਕਰੂੰਗੀ, ਖਲਾਰਾ ਖਲੂਰਾ ਨਾ ਪੈਣ। ਸੋ ਮੈਨੂੰ ਆਰਗੇਨਾਈਜ਼ ਕਰਨਾ ਵਧੀਆ ਲੱਗਦਾ ਤੇ ਉਸ ਦਿਨ ਕਮੈਂਟ ਆਇਆ ਸੀਗਾ ਤੇ ਮੈਨੂੰ ਬੜਾ ਚਾਅ ਚੜਿਆ। ਮੈਂ ਆਪਣੇ ਹਸਬੈਂਡ ਨੂੰ ਵੀ ਦੱਸਿਆ ਤੇ ਉਹ ਵੀ ਕਹਿੰਦੇ ਸੀ ਹਾਂ ਵਧੀਆ ਹੈ, ਚਲੋ ਤੂੰ ਆਰਗੇਨਾਈਜ਼ ਕਰਕੇ ਰੱਖਦੀ ਆ ਤੇ ਸਲਾਹ ਵੀ ਮਿਲਦੀ ਆ। ਤੇ ਉਹ ਕਹਿੰਦੇ ਸੀ ਮੈਂ ਤੁਹਾਨੂੰ ਵੇਖ ਕੇ ਮੋਟੀਵੇਟ ਹੁੰਨੀ ਆ ਤੇ ਮੈਂ ਵੀ ਇਸ ਤਰ੍ਹਾਂ ਕਰਦੀ, ਤੇ ਮੈਂ ਵੀ ਇਸ ਤਰ੍ਹਾਂ ਹੀ ਵੇਖ ਕੇ ਮੋਟੀਵੇਟ ਹੋਈ ਸੀ। ਮਤਲਬ ਵੈਸੇ ਸ਼ੁਰੂ ਤੋਂ ਹੀ ਮੈਂ ਅਲਮਾਰੀ ਮੇਰੀ ਨਹੀਂ ਵਿਗੜੀ ਹੁੰਦੀ, ਮੈਂ ਮਤਲਬ ਸੈੱਟ ਕਰ ਦਿੰਦੀ ਸੀ ਦੂਜੇ ਚੌਥੇ ਦਿਨ, ਪਰ ਹੁਣ ਮੈਂ ਹਮੇਸ਼ਾ ਸੈੱਟ ਕਰਕੇ ਰੱਖਦੀ ਹਾਂ। ਪਹਿਲਾਂ ਹੁੰਦਾ ਸੀ ਜਦੋਂ ਇਹਨਾਂ ਨੂੰ ਖਰਾਬ ਕਰਨੀ ਮੈਂ ਦੋ ਚਾਰ ਦਿਨ ਇਗਨੋਰ ਕਰ ਦੇਣਾ, ਮੈਂ ਲੜਨਾ ਵੀ, ਮੈਨੂੰ ਗੁੱਸਾ ਵੀ ਆਉਣਾ, ਮੈਂ ਗੁੱਸੇ 'ਚ ਨਾ ਕਰਨੀ ਸੈੱਟ। ਹੁਣ ਮੈਨੂੰ ਪਤਾ ਲੱਗ ਗਿਆ ਵੀ ਬੰਦਾ ਪਾਰਟੀ ਇਸ ਤਰ੍ਹਾਂ ਹੀ ਹੁੰਦੀ ਆ, ਬੱਚਾ ਪਾਰਟੀ ਵੀ ਇਸ ਤਰ੍ਹਾਂ ਹੁੰਦੀ, ਸੋ ਆਪਣੇ ਆਪ ਹੀ ਕਰ ਦੋ। ਕੁਛ ਹੱਦ ਤੱਕ ਇਹ ਬਦਲ ਵੀ ਗਏ ਨੇ ਕਾਫੀ ਹੱਦ ਤੱਕ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਰੇ, ਪਹਿਲੇ ਉਹਨਾਂ ਨੂੰ ਹੁੰਦਾ ਸੀ ਤੂੰ ਸਫਾਈ ਜ਼ਿਆਦਾ ਕਰਦੀ ਆ, ਲੈਕ ਲੈਣੇ ਵਾਂਗੂ ਸਫਾਈ ਤੂੰ ਹੀ ਜ਼ਿਆਦਾ ਕਰਦੀ ਆ। ਹੁਣ ਇਹਨਾਂ ਨੂੰ ਪਤਾ ਲੱਗਿਆ ਕਿ ਸਫਾਈ ਹਰ ਇੱਕ ਕਰਦਾ ਹੈ, ਮੇਨਟੇਨਸ ਹਰ ਕੋਈ ਰੱਖਦਾ। ਸੋ ਹੁਣ ਇਹ ਪੂਰਾ ਮੈਨੂੰ ਸਹਿਯੋਗ ਦਿੰਦੇ ਆ। ਬਾਕੀ ਅੱਜ ਦੀ ਵੀਡੀਓ ਇੰਨੀ ਕੁਛ ਕੁ ਆਪਾਂ ਘਰ ਦਾ ਮਾਹੌਲ ਤੁਹਾਡੇ ਨਾਲ ਸਾਂਝਾ ਕੀਤਾ, ਕੁਝ ਕੁ ਪਿਆਰੀਆਂ ਪਿਆਰੀਆਂ ਗੱਲਾਂ। ਅਗਲੀ ਵੀਡੀਓ 'ਚ ਦਿਖਾਵਾਂਗੇ ਕਿਵੇਂ ਅਸੀਂ ਟਰੀ ਲੈਂਦੇ ਆ ਤੇ ਟਰੀ ਕਿਹੜੇ ਕਿਹੜੇ ਲਵਾਂਗੇ ਤੇ ਕਿਹੜੇ ਕਿਹੜੇ ਲਗਾਵਾਂਗੇ। ਮੈਂ ਸਰਦਾਰ ਜੀ ਨੂੰ ਕੱਲ ਕਿਹਾ ਸੀ ਕਿ ਜਗਸਿਰ ਦੀ ਡਿਮਾਂਡ ਆਪਾਂ ਪੂਰੀ ਕਰਦੇ ਆ। ਕੱਲ ਸੰਡੇ ਸੀ, ਸੋ ਬਾਬੇ ਸ਼ਹੀਦੀ ਬਿਜ਼ੀ ਰਹੀਦਾ, ਸੋ ਇਸੇ ਕਰਕੇ ਇੱਕ ਦਿਨ ਅਸੀਂ ਰੱਖਦੇ ਹੁੰਦੇ ਆ ਕਿ ਗੁਰੂ ਘਰ ਜਾਈਏ। ਇਹ ਜਾਂਦੇ ਆ ਤਿੰਨੇ, ਮੈਂ ਘਰੇ ਹੀ ਪਾਠ ਕਰਦੀ ਹੁੰਦੀ ਆ, ਸੋ ਉੱਥੇ ਬਿਜ਼ੀ ਲੰਘ ਜਾਂਦਾ ਦਿਨ। ਤੇ ਅੱਜ ਸੋਚਿਆ ਸੀਗਾ ਵੀ ਜਦੋਂ ਇਹ ਪੜ੍ਹ ਕੇ ਆਊਗਾ ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਤੇ ਇਹਦੀ ਮਨਪਸੰਦ ਦੇ ਜੋ ਵੀ ਫਲਦਾਰ ਸ਼ਾਨਦਾਰ ਬੂਟੇ ਲੈ ਕੇ ਆਵਾਂਗੇ, ਲਗਾਵਾਂਗੇ, ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂਗੇ। ਸੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਪਲੀਜ਼ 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 ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੈਸੇ ਤੁਸੀਂ ਬਹੁਤ ਪਿਆਰੇ ਕਮੈਂਟ ਕਰਦੇ ਹੋ, ਉਸ ਲਈ thank you so much. Video ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖੋ ਆਪਣੇ Channz vlog ਤੇ, ਤੇ ਮੈਨੂੰ ਇਸੇ ਤਰ੍ਹਾਂ ਹੀ ਮੋਟੀਵੇਟ ਕਰਦੇ ਰਹੋ। ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।